ਨੀ ਭੈਣੇ ਤੈਨੂੰ ਪਤਾ ਹੈ ਆਪਣਾ ਜਸਵੀਰ ਅੰਕਲ ਨਾ ਜਮਾਂ ਠੀਕ ਹੋ ਗਿਆ।
ਅੱਛਾ ਭੈਣੇ ਰੱਬ ਦਾ ਤਾਂ ਲੱਖ ਲੱਖ ਸ਼ੁਕਰ ਆ।
ਇਹ ਚੰਗੇ ਬੰਦੇ ਦਾ ਰੱਬ ਵੀ ਸਾਥ ਦਿੰਦਾ ਏ।
ਭੈਣੇ ਰੱਬ ਤੋਂ ਉੱਪਰ ਤਾਂ ਕੁਛ ਵੀ ਨਹੀਂ।
ਹਾਂ ਸੱਚੀ ਗੱਲ ਇਹ ਆਪਣਾ ਜਸਵੀਰ ਅੰਕਲ ਤੁਰਨ ਫਿਰਨ ਲੱਗ ਗਿਆ।
ਭੈਣੇ ਸੱਚ ਕਿਹਾ ਆਪਣਾ ਜਸਵੀਰ ਅੰਕਲ ਛੇਤੀ ਛੇਤੀ ਤੁਰਨ ਫਿਰਨ ਲੱਗ ਜੇ।
ਆਪਣੇ ਜਸਵੀਰ ਅੰਕਲ ਨੇ ਨਾ ਬਹੁਤ ਜਾਣਿਆਂ ਨੇ ਅਰਦਾਸ ਕੀਤੀ ਸੀ।
ਇਹਨਾਂ ਨੇ ਮਦਦ ਵੀ ਕੀਤੀ।
ਆਪਾਂ ਨੂੰ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੀਦਾ ਹੈ।
ਜਿਨ੍ਹਾਂ ਨੇ ਵੀ ਜਸਵੀਰ ਅੰਕਲ ਦੀ ਮਦਦ ਕੀਤੀ ਆਪਾਂ ਵੀ ਉਹਨਾਂ ਸਾਰੇ ਲਈ ਅਰਦਾਸ ਕਰਦੇ ਆ।
ਰੱਬਾ ਮਦਦ ਕਰਨ ਵਾਲਿਆਂ ਦੇ ਪਰਿਵਾਰ ਨੂੰ ਖੈਰ ਸੁੱਖ ਰੱਖੇ।
ਰੱਬ ਦੇ ਰੰਗ ਤੋਂ ਉੱਪਰ ਕੋਈ ਨਹੀਂ।
ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ।